ਜੇ ਇਹਨਾਂ ਨੇ ਕੋਈ ਵੀ ਕਦਮ ਚੁੱਕਣਾ ਸੀ ਤਾਂ ਉਸ ਟਾਈਮ ਚੁੱਕਦੇ, ਅੱਜ ਕੋਈ ਮਤਲਬ ਨਹੀਂ ਬਣਦਾ। ਅੱਜ ਕੋਈ ਵੀ ਮਤਲਬ ਨਹੀਂ ਬਣਦਾ ਇਹ ਸਭ ਗੱਲਾਂ ਕਰਨ ਦਾ, ਕਿਉਂਕਿ ਜਿੰਨਾ ਦੋਸ਼ੀ ਤੁਸੀਂ ਕਿਸੇ ਨੂੰ ਕਹਿ ਰਹੇ ਹੋ, ਉਸ ਤੋਂ ਦੋਸ਼ੀ ਤੁਸੀਂ ਹੋ। ਉਸ ਤੋਂ ਦੋਸ਼ੀ ਜ਼ਿਆਦਾ ਕੌਣ ਹੈ? ਤੁਸੀਂ ਲੋਕੀ ਹੋ। ਕਿਉਂਕਿ ਉਸ ਟਾਈਮ ਜੇਕਰ ਕੋਈ ਦੋਸ਼ੀ ਸੀ ਤਾਂ ਤੁਸੀਂ ਉਸ ਦਾ ਸਾਥ ਦਿੱਤਾ, ਅਸੀਂ ਉਸ ਦੇ ਪੂਰੇ ਨਾਲ ਮਿਲੇ ਹੋਏ ਸੀ। ਜੇਕਰ ਦੋਸ਼ੀ ਸੀ ਕੋਈ, ਮੈਨੂੰ ਨਹੀਂ ਪਤਾ ਕਿ ਕੋਈ ਦੋਸ਼ੀ ਸੀ ਜਾਂ ਨਹੀਂ ਸੀ, ਕਿਉਂਕਿ ਇਹ ਲੋਕੀ ਤਾਂ ਤੁਸੀਂ ਜਾਣਦੇ ਹੋ ਜਿਹੜੇ ਅੱਜ ਭੁੜਕ ਭੁੜਕ ਕੇ, ਜਿਵੇਂ ਤਵੇ ਤੇ ਛੋਲੇ ਆਪਾਂ ਭੁੰਨਦੇ ਜਦੋਂ ਤੇ ਉਹ ਬੁੜਕਦੇ ਨੇ ਨਾ, ਉਸ ਤਰ੍ਹਾਂ ਬੁੜਕ ਰਹੇ ਹੋ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਾਣੀ ਧਾਲੀਵਾਲ। ਪਹਿਲਾਂ ਵੀ ਆਪਾਂ ਹਰ ਇੱਕ ਗੱਲ ਤੇ ਡਿਸਕਸ ਕਰਦੇ ਰਹਿੰਦੇ ਆ, ਪਰ ਮੈਂ ਇਹ ਜਿਹੜੀ ਪੋਸਟ ਹੈ ਇਹ ਕਾਫੀ ਟਾਈਮ ਬਾਅਦ ਪਾਉਣ ਲੱਗੀ ਆ। ਜਿਹੜੀ ਇਹ ਮੇਰੀ ਪੋਸਟ ਹੈਗੀ ਹੈ, ਇਹ ਨਾ ਤਾਂ ਮੈਂ ਕਿਸੇ ਦੇ ਵਿਰੋਧ ਚ ਪਾ ਰਹੀ ਹਾਂ ਤੇ ਨਾ ਕਿਸੇ ਦੇ ਖਿਲਾਫ ਪਾ ਰਹੀ ਹਾਂ। ਬਸ ਕੁਝ ਸੱਚਾਈ ਬਿਆਨ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਤੇ ਜੇਕਰ ਇਹਦੇ ਵਿੱਚ ਕੁਝ ਵੀ ਬੋਲਣ 'ਚ ਮੇਰੇ ਤੋਂ ਗਲਤੀ ਹੋ ਜਾਵੇ ਤਾਂ ਮੈਂ ਜਿੰਨੇ ਵੀ ਮੇਰੇ ਫਰੈਂਡ ਨੇ ਜਾਂ ਮੇਰੇ ਭੈਣ ਭਰਾ ਜਿੰਨੇ ਵੀ ਨੇ, ਮੈਂ ਉਹਨਾਂ ਤੋਂ ਮਾਫੀ ਚਾਹਾਂਗੀ। ਆਪਾਂ ਗੱਲ ਕਰਦੇ ਹਾਂ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਇਸ ਟਾਈਮ ਗਤੀਵਿਧੀਆਂ ਚੱਲ ਰਹੀਆਂ ਨੇ ਅਤੇ ਬਹੁਤ ਸਾਰੀਆਂ ਗੱਲਾਂ ਉੱਠ ਉੱਠ ਕੇ ਆ ਰਹੀਆਂ ਨੇ। ਆਪਾਂ ਦੇਖਦੇ ਹਾਂ ਕਿ ਜਿਹੜੇ ਵਿਰੋਧੀ ਦਲ ਹੈ, 8 ਮੈਂਬਰ ਜੋ ਕੱਢੇ ਗਏ ਨੇ ਹੁਣ ਇਸ ਟਾਈਮ ਅਕਾਲੀ ਦਲ ਚੋਂ, ਉਹਨਾਂ ਦੀ ਗੱਲ ਕਰਦੇ ਹਾਂ ਕਿ ਉਹ ਬਹੁਤ ਸਾਰਾ ਕੁਝ ਬੋਲ ਰਹੇ ਹੈ ਆਪਣੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਇੱਕ ਗੱਲ ਸਮਝਣ ਵਾਲੀ ਹੈ ਕਿ ਜੋ ਅੱਜ ਉਹ ਬੋਲ ਰਹੇ ਹੈ, ਇਹ ਗੱਲਾਂ ਕਾਫੀ ਪੁਰਾਣੀਆਂ ਕਰ ਰਹੇ ਹੈ, ਯਾਨੀ ਕਿ ਅੱਜ ਤੋਂ ਘੱਟੋ ਘੱਟ 10 ਸਾਲ ਪੁਰਾਣੀ ਗੱਲ ਕਰ ਰਹੇ ਆ ਉਹ। ਮੈਂ ਇੱਕ ਗੱਲ ਕਹਿਣੀ ਹੈ ਕਿ ਉਸ ਟਾਈਮ ਇਹ ਕੋਈ ਨਾ ਕੋਈ ਕਿਸੇ ਮੰਤਰੀ ਪਦ ਦੇ ਉੱਤੇ ਸੀ, ਮਲੂਕਾ ਸਾਹਿਬ ਹੋ ਗਏ, ਚਾਹੇ ਕੋਈ ਵੀ ਹੈ, ABC ਜਿੰਨੇ ਵੀ ਹੈਗੇ ਨੇ, ਉਸ ਟਾਈਮ ਇਹਨਾਂ ਨੇ ਇਹ ਗੱਲਾਂ ਜਿਹੜੀਆਂ ਬੋਲਣੀਆਂ ਸੀਗੀਆਂ, ਇਹ ਕਿਉਂ ਨਹੀਂ ਬੋਲੇ? ਕਿਉਂਕਿ ਉਸ ਟਾਈਮ ਇਹ ਆਪਣੀਆਂ ਕੁਰਸੀਆਂ ਦਾ ਨਿੱਘ ਮਾਣ ਰਹੇ ਸੀ। ਇਹਨਾਂ ਦੇ ਕੋਲੇ ਮੰਤਰੀ ਪਦ ਦੀਆਂ ਕੁਰਸੀਆਂ ਸੀਗੀਆਂ ਤੇ ਉਸ ਟਾਈਮ ਸਮਝ ਨਹੀਂ ਆਉਂਦੀ ਕੁਛ ਵੀ ਕਿ ਇਹਨਾਂ ਨੇ ਉਸ ਟਾਈਮ ਇਹ ਸਭ ਕੁਝ ਕਿਉਂ ਨਹੀਂ ਬੋਲਿਆ ਜੋ ਅੱਜ ਬੋਲਣ ਦੀ ਕੋਸ਼ਿਸ਼ ਕਰ ਰਹੇ ਨੇ। ਰੋਜ਼ ਨਵੀਂ ਇੱਕ ਆਂਦੀ ਹੈ ਕਿ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਐਦਾਂ ਹੋ ਜਾਊਗਾ, ਉਹ ਹੋ ਜਾਊਗਾ, ਇਹ ਹੋ ਜਾਊਗਾ। ਪਰ ਮੈਂ ਇਹ ਗੱਲ ਕਹਿਣੀ ਹੈ ਕਿ ਜੋ ਗੱਲਾਂ ਤੁਸੀਂ ਲੋਕੀ ਅੱਜ ਬੋਲ ਰਹੇ ਹੋ, ਇਹ ਉਸ ਟਾਈਮ ਕਿਉਂ ਨਹੀਂ ਬੋਲੀਆਂ ਗਈਆਂ? ਕਿਉਂਕਿ ਤੁਸੀਂ ਉਸ ਟਾਈਮ ਮੰਤਰੀ ਪਦਾਂ ਤੇ ਸੀਗੇ, ਤੁਸੀਂ ਨਹੀਂ ਚਾਹੁੰਦੇ ਸੀ ਕਿ ਸਾਡੀਆਂ ਕੁਰਸੀਆਂ ਜਾਣ।
ਹਨਾ, ਕੁਰਸੀਆਂ ਜਾਣ, ਕਿਉਂਕਿ ਤੁਹਾਨੂੰ ਕੁਰਸੀ ਨਾਲ ਬੜਾ ਪਿਆਰ ਹੈ। ਉਸ ਟਾਈਮ ਵੀ ਸੀ ਤੇ ਅੱਜ ਵੀ ਹੈ। ਅੱਜ ਤੁਸੀਂ ਕੀ ਹੈ ਕਿ ਉਹ ਤੁਸੀਂ ਇਹ ਗੱਲ ਬੋਲੀ ਗਈ ਹੈ ਕਿ ਉਸ ਟਾਈਮ ਜੀ ਅਸੀਂ ਜਿਹੜੇ ਹੈਗੇ ਸੀਗੇ ਵੋਟਾਂ ਲੈ ਲੈ ਕੇ ਲੋਕਾਂ ਦੀਆਂ ਅਸੀਂ ਬਣੇ ਸੀ, ਇਹ ਬਣੇ ਸੀ, ਉਹ ਬਣੇ ਸੀ, ਤੇ ਬਣੇ ਤਾਂ ਅਕਾਲੀ ਦਲ 'ਚ ਹੀ ਸੀ ਨਾ। ਤੇ ਜੇ ਅਕਾਲੀ ਦਲ 'ਚ ਕੋਈ ਗਲਤ ਕਦਮ ਹੋ ਰਿਹਾ ਸੀ ਤੇ ਤੁਸੀਂ ਗੁਰੂ ਸਾਹਿਬ ਨੂੰ ਇੰਨਾ ਪਿਆਰ ਕਰਨ ਵਾਲੇ ਸੀ, ਗੁਰੂ ਸਾਹਿਬ ਨੂੰ ਇੰਨਾ ਮੰਨਣ ਵਾਲੇ ਸੀ, ਤਾਂ ਫਿਰ ਗੁਰੂ ਸਾਹਿਬ ਦੀ ਓਟ ਲੈ ਕੇ ਉਸ ਟਾਈਮ ਤੁਸੀਂ ਲੋਕੀ ਕਿਉਂ ਨਹੀਂ ਖੜੇ? ਅੱਜ ਕਿਉਂ ਬੋਲ ਰਹੇ ਹੋ ਤੁਸੀਂ? ਅੱਜ ਪਤਾ ਕਿਉਂ ਬੋਲ ਰਹੇ ਹੋ? ਕਿਉਂਕਿ ਤੁਹਾਨੂੰ ਅੱਜ ਵੀ ਕੁਰਸੀ ਚਾਹੀਦੀ ਹੈ। ਅੱਜ ਵੀ ਤੁਸੀਂ ਕੁਰਸੀ ਦੇ ਭੁੱਖੇ ਹੋ। ਅੱਜ ਵੀ ਤੁਹਾਨੂੰ ਚਾਹੀਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੋ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਸਾਈਡ ਤੇ ਹੋਣ ਤੇ ਸਾਨੂੰ ਇਹ ਕੁਰਸੀ ਮਿਲੇ। ਉਹ ਆਪਾਂ ਕਈ ਬਜ਼ੁਰਗ ਦੇਖ ਰਹੇ ਹਾਂ ਇਹਨਾਂ ਅੱਠਾਂ ਦੇ ਵਿੱਚੋਂ, ਜਿਨ੍ਹਾਂ ਤੋਂ ਬੋਲਿਆ ਤੱਕ ਨਹੀਂ ਜਾਂਦਾ, ਜਿਨ੍ਹਾਂ ਤੋਂ ਖੜਿਆ ਤੱਕ ਨਹੀਂ ਜਾਂਦਾ, ਅਤੇ ਉਹ ਜਿਨ੍ਹਾਂ ਦੀ ਗੱਲ ਦੀ ਵੀ ਪੂਰੀ ਸਮਝ ਨਹੀਂ ਆਉਂਦੀ, ਉਹ ਵੀ ਕੁਰਸੀਆਂ ਦੇ ਭੁੱਖੇ ਹੈ, ਜਿਨ੍ਹਾਂ ਦੀਆਂ ਕਬਰਾਂ 'ਚ ਲੱਤਾਂ ਨੇ ਅੱਜ, ਹਨਾ। ਫਿਰ ਦੂਸਰੀ ਗੱਲ ਹੋ ਗਈ ਕਿ ਤੁਸੀਂ ਲੋਕੀ ਇਹ ਦੇਖੋ ਕਿ ਜਿੰਨੇ ਵੀ ਨੇ ਇਹ ਸਾਰੇ ਬੀਜੇਪੀ ਦੇ ਪਿੱਠੂ ਨੇ, ਹਨਾ। ਮਲੂਕਾ ਸਾਹਿਬ ਹੋ ਗਏ, ਉਹਨਾਂ ਨੇ ਆਪਣੀ ਨੂੰਹ ਨੂੰ ਖੜੇ ਕੀਤਾ ਸੀ, ਅਕਾਲੀ ਦਲ 'ਚ ਕੰਮ ਕਰ ਰਹੇ ਸੀ ਜਦੋਂ ਛੱਡੀ ਨਹੀਂ ਸੀ ਅਕਾਲੀ ਦਲ, ਪਰ ਘਰ ਘਰ ਜਾ ਕੇ ਹਰ ਇੱਕ ਮੈਂਬਰ ਨੂੰ ਕਹਿ ਰਹੇ ਸੀ ਕਿ ਮੇਰੀ ਨੂੰਹ ਦਾ ਧਿਆਨ ਰੱਖਿਓ ਜੀ, ਮੇਰੀ ਨੂੰਹ ਦਾ ਧਿਆਨ ਰੱਖੋ ਜੀ। ਸਾਡੇ ਲੁਧਿਆਣੇ ਤੋਂ ਹੀ ਨੇ ਕਈ ਬੀਬੀਆਂ, ਇੱਕ ਦੋ ਬੀਬੀਆਂ ਹੈਗੀਆਂ ਨੇ ਜੋ ਇਹਨਾਂ ਦੇ ਨਾਲ ਹੀ ਚੱਲ ਰਹੀਆਂ ਨੇ। ਉਹਨਾਂ ਦੇ ਬੱਚੇ ਕੀ ਹੈ ਜੀ, ਉਹ ਅਕਾਲੀ ਦਲ, ਉਹ ਸੌਰੀ, ਉਹ ਬੀਜੇਪੀ 'ਚ ਨੇ, ਹਨਾ। ਹਰੇਕ ਬੰਦਾ ਕੋਈ ਵੀ ਲਾ ਲਓ, ਇਹਨਾਂ ਚੋਂ ਕੋਈ ਵੀ ਲਗਾ ਲਓ, ਜਿੰਨੇ ਵੀ ਨੇ ਸਾਰੇ ਬੀਜੇਪੀ 'ਚ ਨੇ। ਮੈਂ ਤਾਂ ਇੱਕ ਹੀ ਰਿਕੁਐਸਟ ਕਰੂੰਗੀ ਆਪਣੇ ਭੈਣ ਭਰਾਵਾਂ ਨੂੰ ਕਿ ਇਹਨਾਂ ਦੇ ਮਗਰ ਲੱਗਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਮੈਂ ਇਹ ਕਹਿੰਦੀ ਆ ਕਿ ਜੇ ਇਹਨਾਂ ਨੇ ਕੋਈ ਵੀ ਕਦਮ ਚੁੱਕਣਾ ਸੀ ਤਾਂ ਉਸ ਟਾਈਮ ਚੁੱਕਦੇ, ਅੱਜ ਕੋਈ ਮਤਲਬ ਨਹੀਂ ਬਣਦਾ, ਅੱਜ ਕੋਈ ਵੀ ਮਤਲਬ ਨਹੀਂ ਬਣਦਾ ਇਹ ਸਭ ਗੱਲਾਂ ਕਰਨ ਦਾ, ਕਿਉਂਕਿ ਜਿੰਨਾ ਦੋਸ਼ੀ ਤੁਸੀਂ ਕਿਸੇ ਨੂੰ ਕਹਿ ਰਹੇ ਹੋ, ਉਸ ਤੋਂ ਦੋਸ਼ੀ ਤੁਸੀਂ ਹੋ, ਉਸ ਤੋਂ ਦੋਸ਼ੀ ਜ਼ਿਆਦਾ ਕੌਣ ਹੈ? ਤੁਸੀਂ ਲੋਕੀ ਹੋ। ਕਿਉਂਕਿ ਉਸ ਟਾਈਮ ਜੇਕਰ ਕੋਈ ਦੋਸ਼ੀ ਸੀ ਤਾਂ ਤੁਸੀਂ ਉਸ ਦਾ ਸਾਥ ਦਿੱਤਾ, ਅਸੀਂ ਉਸ ਦੇ ਪੂਰੇ ਨਾਲ ਮਿਲੇ ਹੋਏ ਸੀ। ਜੇਕਰ ਦੋਸ਼ੀ ਸੀ ਕੋਈ, ਮੈਨੂੰ ਨਹੀਂ ਪਤਾ ਕਿ ਕੋਈ ਦੋਸ਼ੀ ਸੀ ਜਾਂ ਨਹੀਂ ਸੀ, ਕਿਉਂਕਿ ਇਹ ਲੋਕੀ ਤਾਂ ਤੁਸੀਂ ਜਾਣਦੇ ਹੋ ਜਿਹੜੇ ਅੱਜ ਭੁੜਕ ਭੁੜਕ ਕੇ, ਜਿਵੇਂ ਤਵੇ ਤੇ ਛੋਲੇ ਆਪਾਂ ਭੁੰਨਦੇ ਜਦੋਂ ਤੇ ਉਹ ਬੁੜਕਦੇ ਨੇ ਨਾ, ਉਸ ਤਰ੍ਹਾਂ ਬੁੜਕ ਰਹੇ ਹੋ ਤੁਸੀਂ, ਇਹ ਤੁਹਾਨੂੰ ਹੀ ਪਤਾ ਹੈ, ਠੀਕ ਹੈ। ਬਾਕੀ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੁਸੀਂ ਗੁਰੂ ਸਾਹਿਬ ਦੇ ਉੱਥੇ ਦਰਬਾਰ ਸਾਹਿਬ ਗਏ ਹੋ, ਤੁਸੀਂ ਉੱਥੇ ਗਏ ਹੋ, ਉੱਥੇ ਵੀ ਤੁਹਾਨੂੰ ਲੋਕਾਂ ਨੂੰ ਵਿਸ਼ਵਾਸ ਨਹੀਂ ਆਇਆ, ਤੇ ਫਿਰ ਜਦੋਂ ਤੁਹਾਨੂੰ ਵਿਸ਼ਵਾਸ ਪਤਾ ਕਿਉਂ ਨਹੀਂ ਆਉਂਦਾ? ਕਿਉਂਕਿ ਕੁਰਸੀ ਨਹੀਂ ਛੱਡੀ, ਕੁਰਸੀ ਹੈ ਨਹੀਂ ਤੁਹਾਡੇ ਕੋਲੇ। ਹੁਣ ਮੈਨੂੰ ਇਹ ਲੱਗਦਾ ਕਿ ਅੱਜ ਤੁਹਾਨੂੰ ਜੇਕਰ ਸੈਂਟਰ ਗਵਰਨਮੈਂਟ ਵੀ ਕੋਈ ਕੁਰਸੀ ਦੇ ਦੇਵੇ ਤਾਂ ਤੁਸੀਂ ਭੱਜ ਜਾਣਾ ਇੱਕ ਮਿੰਟ ਵਿੱਚ ਦੀ। ਹਜੇ ਉਹਨਾਂ ਨੇ ਵੀ ਤੁਹਾਨੂੰ ਬੁਲਾਇਆ ਨਹੀਂ ਹੋਣਾ ਮੇਰੇ ਖਿਆਲ 'ਚ।
ਤਾਂ ਬੇਨਤੀ ਹੈ ਕਿ ਆਪਣਾ ਜਿਹੜਾ ਇਹ ਤੁਸੀਂ ਬੜਬੜਾ ਰਹੇ ਹੋ, ਪਤਾ ਨਹੀਂ ਕਿਹੜੀ ਬੁਖਲਾਹਟ ਵਿੱਚ ਹੋ ਤੁਸੀਂ ਲੋਕੀ, ਇਹਨੂੰ ਬੰਦ ਕਰੋ ਤੇ ਆਪਣੀ ਜਿਹੜੀ ਆਪਣੀ ਇੱਜ਼ਤ ਹੈ ਨਾ, ਉਹਦੀ ਰਾਖੀ ਆਪ ਕਰੋ। ਤੁਸੀਂ ਆਪਣੀਆਂ ਇੱਜ਼ਤਾਂ ਆਪ ਹੀ ਉਡਾ ਰਹੇ ਹੋ, ਤੁਹਾਨੂੰ ਪਤਾ ਨਹੀਂ ਹੈ। ਜਰਾ ਕਮੈਂਟਸ ਪੜ੍ਹਿਆ ਕਰੋ, ਲੋਕੀ ਤੁਹਾਨੂੰ ਕੀ ਕੀ ਕੁਝ ਬੋਲ ਰਹੇ ਹੈ, ਕੀ ਕੀ ਗੱਲਾਂ ਕਰ ਰਹੇ ਹੈ ਲੋਕੀ ਤੁਹਾਡੇ ਪਿੱਛੇ, ਕਿਉਂਕਿ ਹਰ ਇੱਕ ਬੰਦੇ ਨੂੰ ਤੁਹਾਡੇ ਚਿਹਰੇ ਦਾ ਪਤਾ ਹੈ ਕਿ ਤੁਸੀਂ ਕੀ ਚੀਜ਼ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਾਣੀ ਧਾਲੀਵਾਲ। ਪਹਿਲਾਂ ਵੀ ਆਪਾਂ ਹਰ ਇੱਕ ਗੱਲ ਤੇ ਡਿਸਕਸ ਕਰਦੇ ਰਹਿੰਦੇ ਆ, ਪਰ ਮੈਂ ਇਹ ਜਿਹੜੀ ਪੋਸਟ ਹੈ, ਇਹ ਕਾਫੀ ਟਾਈਮ ਬਾਅਦ ਪਾਉਣ ਲੱਗੀ ਆ। ਜਿਹੜੀ ਇਹ ਮੇਰੀ ਪੋਸਟ ਹੈਗੀ ਹੈ, ਇਹ ਨਾ ਤਾਂ ਮੈਂ ਕਿਸੇ ਦੇ ਵਿਰੋਧ ਚ ਪਾ ਰਹੀ ਹਾਂ ਤੇ ਨਾ ਕਿਸੇ ਦੇ ਖਿਲਾਫ ਪਾ ਰਹੀ ਹਾਂ। ਬਸ ਕੁਝ ਸੱਚਾਈ ਬਿਆਨ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਤੇ ਜੇਕਰ ਇਹਦੇ ਵਿੱਚ ਕੁਝ ਵੀ ਬੋਲਣ 'ਚ ਮੇਰੇ ਤੋਂ ਗਲਤੀ ਹੋ ਜਾਵੇ ਤਾਂ ਮੈਂ ਜਿੰਨੇ ਵੀ ਮੇਰੇ ਫਰੈਂਡ ਨੇ ਜਾਂ ਮੇਰੇ ਭੈਣ ਭਰਾ ਜਿੰਨੇ ਵੀ ਨੇ, ਮੈਂ ਉਹਨਾਂ ਤੋਂ ਮਾਫੀ ਚਾਹਾਂਗੀ। ਆਪਾਂ ਗੱਲ ਕਰਦੇ ਹਾਂ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਇਸ ਟਾਈਮ ਗਤੀਵਿਧੀਆਂ ਚੱਲ ਰਹੀਆਂ ਨੇ ਅਤੇ ਬਹੁਤ ਸਾਰੀਆਂ ਗੱਲਾਂ ਉੱਠ ਉੱਠ ਕੇ ਆ ਰਹੀਆਂ ਨੇ। ਆਪਾਂ ਦੇਖਦੇ ਹਾਂ ਕਿ ਜਿਹੜੇ ਵਿਰੋਧੀ ਦਲ ਹੈ, 8 ਮੈਂਬਰ ਜੋ ਕੱਢੇ ਗਏ ਨੇ ਹੁਣ ਇਸ ਟਾਈਮ ਅਕਾਲੀ ਦਲ ਚੋਂ, ਉਹਨਾਂ ਦੀ ਗੱਲ ਕਰਦੇ ਹਾਂ ਕਿ ਉਹ ਬਹੁਤ ਸਾਰਾ ਕੁਝ ਬੋਲ ਰਹੇ ਹੈ ਆਪਣੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਇੱਕ ਗੱਲ ਸਮਝਣ ਵਾਲੀ ਹੈ ਕਿ ਜੋ ਅੱਜ ਉਹ ਬੋਲ ਰਹੇ ਹੈ, ਇਹ ਗੱਲਾਂ ਕਾਫੀ ਪੁਰਾਣੀਆਂ ਕਰ ਰਹੇ ਹੈ, ਯਾਨੀ ਕਿ ਅੱਜ ਤੋਂ ਘੱਟੋ ਘੱਟ 10 ਸਾਲ ਪੁਰਾਣੀ ਗੱਲ ਕਰ ਰਹੇ ਆ ਉਹ। ਮੈਂ ਇੱਕ ਗੱਲ ਕਹਿਣੀ ਹੈ ਕਿ ਉਸ ਟਾਈਮ ਇਹ ਕੋਈ ਨਾ ਕੋਈ ਕਿਸੇ ਮੰਤਰੀ ਪਦ ਦੇ ਉੱਤੇ ਸੀ, ਮਲੂਕਾ ਸਾਹਿਬ ਹੋ ਗਏ, ਚਾਹੇ ਕੋਈ ਵੀ ਹੈ, ABC ਜਿੰਨੇ ਵੀ ਹੈਗੇ ਨੇ। ਉਸ ਟਾਈਮ ਇਹਨਾਂ ਨੇ ਇਹ ਗੱਲਾਂ ਜਿਹੜੀਆਂ ਬੋਲਣੀਆਂ ਸੀਗੀਆਂ, ਇਹ ਕਿਉਂ ਨਹੀਂ ਬੋਲੇ? ਕਿਉਂਕਿ ਉਸ ਟਾਈਮ ਇਹ ਆਪਣੀਆਂ ਕੁਰਸੀਆਂ ਦਾ ਨਿੱਘ ਮਾਣ ਰਹੇ ਸੀ। ਇਹਨਾਂ ਦੇ ਕੋਲੇ ਮੰਤਰੀ ਪਦ ਦੀਆਂ ਕੁਰਸੀਆਂ ਸੀਗੀਆਂ ਤੇ ਉਸ ਟਾਈਮ ਸਮਝ ਨਹੀਂ ਆਉਂਦੀ ਕੁਛ ਵੀ ਕਿ ਇਹਨਾਂ ਨੇ ਉਸ ਟਾਈਮ ਇਹ ਸਭ ਕੁਝ ਕਿਉਂ ਨਹੀਂ ਬੋਲਿਆ ਜੋ ਅੱਜ ਬੋਲਣ ਦੀ ਕੋਸ਼ਿਸ਼ ਕਰ ਰਹੇ ਨੇ। ਰੋਜ਼ ਨਵੀਂ ਇੱਕ ਆਂਦੀ ਹੈ ਕਿ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਐਦਾਂ ਹੋ ਜਾਊਗਾ, ਉਹ ਹੋ ਜਾਊਗਾ, ਇਹ ਹੋ ਜਾਊਗਾ। ਪਰ ਮੈਂ ਇਹ ਗੱਲ ਕਹਿਣੀ ਹੈ ਕਿ ਜੋ ਗੱਲਾਂ ਤੁਸੀਂ ਲੋਕੀ ਅੱਜ ਬੋਲ ਰਹੇ ਹੋ, ਇਹ ਉਸ ਟਾਈਮ ਕਿਉਂ ਨਹੀਂ ਬੋਲੀਆਂ ਗਈਆਂ? ਕਿਉਂਕਿ ਤੁਸੀਂ ਉਸ ਟਾਈਮ ਮੰਤਰੀ ਪਦਾਂ ਤੇ ਸੀਗੇ, ਤੁਸੀਂ ਨਹੀਂ ਚਾਹੁੰਦੇ ਸੀ ਕਿ ਸਾਡੀਆਂ ਕੁਰਸੀਆਂ ਜਾਣ, ਹਨਾ, ਕੁਰਸੀਆਂ ਜਾਣ, ਕਿਉਂਕਿ ਤੁਹਾਨੂੰ ਕੁਰਸੀ ਨਾਲ ਬੜਾ ਪਿਆਰ ਹੈ।
ਉਸ ਟਾਈਮ ਵੀ ਸੀ ਤੇ ਅੱਜ ਵੀ ਹੈ। ਅੱਜ ਤੁਸੀਂ ਕੀ ਹੈ ਕਿ ਉਹ ਤੁਸੀਂ ਇਹ ਗੱਲ ਬੋਲੀ ਗਈ ਹੈ ਕਿ ਉਸ ਟਾਈਮ ਜੀ ਅਸੀਂ ਜਿਹੜੇ ਹੈਗੇ ਸੀਗੇ ਵੋਟਾਂ ਲੈ ਲੈ ਕੇ ਲੋਕਾਂ ਦੀਆਂ ਅਸੀਂ ਬਣੇ ਸੀ, ਇਹ ਬਣੇ ਸੀ, ਉਹ ਬਣੇ ਸੀ, ਤੇ ਬਣੇ ਤਾਂ ਅਕਾਲੀ ਦਲ 'ਚ ਹੀ ਸੀ ਨਾ। ਤੇ ਜੇ ਅਕਾਲੀ ਦਲ 'ਚ ਕੋਈ ਗਲਤ ਕਦਮ ਹੋ ਰਿਹਾ ਸੀ ਤੇ ਤੁਸੀਂ ਗੁਰੂ ਸਾਹਿਬ ਨੂੰ ਇੰਨਾ ਪਿਆਰ ਕਰਨ ਵਾਲੇ ਸੀ, ਗੁਰੂ ਸਾਹਿਬ ਨੂੰ ਇੰਨਾ ਮੰਨਣ ਵਾਲੇ ਸੀ, ਤਾਂ ਫਿਰ ਗੁਰੂ ਸਾਹਿਬ ਦੀ ਓਟ ਲੈ ਕੇ ਉਸ ਟਾਈਮ ਤੁਸੀਂ ਲੋਕੀ ਕਿਉਂ ਨਹੀਂ ਖੜੇ? ਅੱਜ ਕਿਉਂ ਬੋਲ ਰਹੇ ਹੋ ਤੁਸੀਂ? ਅੱਜ ਪਤਾ ਕਿਉਂ ਬੋਲ ਰਹੇ ਹੋ? ਕਿਉਂਕਿ ਤੁਹਾਨੂੰ ਅੱਜ ਵੀ ਕੁਰਸੀ ਚਾਹੀਦੀ ਹੈ। ਅੱਜ ਵੀ ਤੁਸੀਂ ਕੁਰਸੀ ਦੇ ਭੁੱਖੇ ਹੋ। ਅੱਜ ਵੀ ਤੁਹਾਨੂੰ ਚਾਹੀਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੋ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਸਾਈਡ ਤੇ ਹੋਣ ਤੇ ਸਾਨੂੰ ਇਹ ਕੁਰਸੀ ਮਿਲੇ। ਉਹ ਆਪਾਂ ਕਈ ਬਜ਼ੁਰਗ ਦੇਖ ਰਹੇ ਹਾਂ ਇਹਨਾਂ ਅੱਠਾਂ ਦੇ ਵਿੱਚੋਂ, ਜਿਨ੍ਹਾਂ ਤੋਂ ਬੋਲਿਆ ਤੱਕ ਨਹੀਂ ਜਾਂਦਾ, ਜਿਨ੍ਹਾਂ ਤੋਂ ਖੜਿਆ ਤੱਕ ਨਹੀਂ ਜਾਂਦਾ, ਅਤੇ ਉਹ ਜਿਨ੍ਹਾਂ ਦੀ ਗੱਲ ਦੀ ਵੀ ਪੂਰੀ ਸਮਝ ਨਹੀਂ ਆਉਂਦੀ, ਉਹ ਵੀ ਕੁਰਸੀਆਂ ਦੇ ਭੁੱਖੇ ਹੈ, ਜਿਨ੍ਹਾਂ ਦੀਆਂ ਕਬਰਾਂ 'ਚ ਲੱਤਾਂ ਨੇ ਅੱਜ, ਹਨਾ। ਫਿਰ ਦੂਸਰੀ ਗੱਲ ਹੋ ਗਈ ਕਿ ਤੁਸੀਂ ਲੋਕੀ ਇਹ ਦੇਖੋ ਕਿ ਜਿੰਨੇ ਵੀ ਨੇ ਇਹ ਸਾਰੇ ਬੀਜੇਪੀ ਦੇ ਪਿੱਠੂ ਨੇ, ਹਨਾ। ਮਲੂਕਾ ਸਾਹਿਬ ਹੋ ਗਏ, ਉਹਨਾਂ ਨੇ ਆਪਣੀ ਨੂੰਹ ਨੂੰ ਖੜੇ ਕੀਤਾ ਸੀ, ਅਕਾਲੀ ਦਲ 'ਚ ਕੰਮ ਕਰ ਰਹੇ ਸੀ ਜਦੋਂ ਛੱਡੀ ਨਹੀਂ ਸੀ ਅਕਾਲੀ ਦਲ, ਪਰ ਘਰ ਘਰ ਜਾ ਕੇ ਹਰ ਇੱਕ ਮੈਂਬਰ ਨੂੰ ਕਹਿ ਰਹੇ ਸੀ ਕਿ ਮੇਰੀ ਨੂੰਹ ਦਾ ਧਿਆਨ ਰੱਖਿਓ ਜੇ, ਮੇਰੀ ਨੂੰਹ ਦਾ ਧਿਆਨ ਰੱਖੋ ਜੇ। ਸਾਡੇ ਲੁਧਿਆਣੇ ਤੋਂ ਹੀ ਨੇ ਕਈ ਬੀਬੀਆਂ, ਇੱਕ ਦੋ ਬੀਬੀਆਂ ਹੈਗੀਆਂ ਨੇ ਜੋ ਇਹਨਾਂ ਦੇ ਨਾਲ ਹੀ ਚੱਲ ਰਹੀਆਂ ਨੇ। ਉਹਨਾਂ ਦੇ ਬੱਚੇ ਕੀ ਹੈ ਜੀ, ਉਹ ਅਕਾਲੀ ਦਲ, ਉਹ ਸੌਰੀ, ਉਹ ਬੀਜੇਪੀ 'ਚ ਨੇ, ਹਨਾ। ਹਰੇਕ ਬੰਦਾ ਕੋਈ ਵੀ ਲਾ ਲਓ, ਇਹਨਾਂ ਚੋਂ ਕੋਈ ਵੀ ਲਗਾ ਲਓ, ਜਿੰਨੇ ਵੀ ਨੇ ਸਾਰੇ ਬੀਜੇਪੀ 'ਚ ਨੇ। ਮੈਂ ਤਾਂ ਇੱਕ ਹੀ ਰਿਕੁਐਸਟ ਕਰੂੰਗੀ ਆਪਣੇ ਭੈਣ ਭਰਾਵਾਂ ਨੂੰ ਕਿ ਇਹਨਾਂ ਦੇ ਮਗਰ ਲੱਗਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਮੈਂ ਇਹ ਕਹਿੰਨੀ ਆ ਕਿ ਜੇ ਇਹਨਾਂ ਨੇ ਕੋਈ ਵੀ ਕਦਮ ਚੁੱਕਣਾ ਸੀ ਤਾਂ ਉਸ ਟਾਈਮ ਚੁੱਕਦੇ, ਅੱਜ ਕੋਈ ਮਤਲਬ ਨਹੀਂ ਬਣਦਾ, ਅੱਜ ਕੋਈ ਵੀ ਮਤਲਬ ਨਹੀਂ ਬਣਦਾ ਇਹ ਸਭ ਗੱਲਾਂ ਕਰਨ ਦਾ, ਕਿਉਂਕਿ ਜਿੰਨਾ ਦੋਸ਼ੀ ਤੁਸੀਂ ਕਿਸੇ ਨੂੰ ਕਹਿ ਰਹੇ ਹੋ, ਉਸ ਤੋਂ ਦੋਸ਼ੀ ਤੁਸੀਂ ਹੋ, ਉਸ ਤੋਂ ਦੋਸ਼ੀ ਜ਼ਿਆਦਾ ਕੌਣ ਹੈ? ਤੁਸੀਂ ਲੋਕੀ ਹੋ। ਕਿਉਂਕਿ ਉਸ ਟਾਈਮ ਜੇਕਰ ਕੋਈ ਦੋਸ਼ੀ ਸੀ ਤਾਂ ਤੁਸੀਂ ਉਸ ਦਾ ਸਾਥ ਦਿੱਤਾ, ਅਸੀਂ ਉਸ ਦੇ ਪੂਰੇ ਨਾਲ ਮਿਲੇ ਹੋਏ ਸੀ। ਜੇਕਰ ਦੋਸ਼ੀ ਸੀ ਕੋਈ, ਮੈਨੂੰ ਨਹੀਂ ਪਤਾ ਕਿ ਕੋਈ ਦੋਸ਼ੀ ਸੀ ਜਾਂ ਨਹੀਂ ਸੀ, ਕਿਉਂਕਿ ਇਹ ਲੋਕੀ ਤਾਂ ਤੁਸੀਂ ਜਾਣਦੇ ਹੋ ਜਿਹੜੇ ਅੱਜ ਭੁੜਕ ਭੁੜਕ ਕੇ, ਜਿਵੇਂ ਤਵੇ ਤੇ ਛੋਲੇ ਆਪਾਂ ਭੁੰਨਦੇ ਜਦੋਂ ਤੇ ਉਹ ਬੁੜਕਦੇ ਨੇ ਨਾ, ਉਸ ਤਰ੍ਹਾਂ ਬੁੜਕ ਰਹੇ ਹੋ ਤੁਸੀਂ, ਇਹ ਤੁਹਾਨੂੰ ਹੀ ਪਤਾ ਹੈ, ਠੀਕ ਹੈ। ਬਾਕੀ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੁਸੀਂ ਗੁਰੂ ਸਾਹਿਬ ਦੇ ਉੱਥੇ ਦਰਬਾਰ ਸਾਹਿਬ ਗਏ ਹੋ, ਤੁਸੀਂ ਉੱਥੇ ਗਏ ਹੋ, ਉੱਥੇ ਵੀ ਤੁਹਾਨੂੰ ਲੋਕਾਂ ਨੂੰ ਵਿਸ਼ਵਾਸ ਨਹੀਂ ਆਇਆ, ਤੇ ਫਿਰ ਜਦੋਂ ਤੁਹਾਨੂੰ ਵਿਸ਼ਵਾਸ ਪਤਾ ਕਿਉਂ ਨਹੀਂ ਆਉਂਦਾ? ਕਿਉਂਕਿ ਕੁਰਸੀ ਨਹੀਂ ਛੱਡੀ, ਕੁਰਸੀ ਹੈ ਨਹੀਂ ਤੁਹਾਡੇ ਕੋਲੇ। ਹੁਣ ਮੈਨੂੰ ਇਹ ਲੱਗਦਾ ਕਿ ਅੱਜ ਤੁਹਾਨੂੰ ਜੇਕਰ ਸੈਂਟਰ ਗਵਰਨਮੈਂਟ ਵੀ ਕੋਈ ਕੁਰਸੀ ਦੇ ਦੇਵੇ ਤਾਂ ਤੁਸੀਂ ਭੱਜ ਜਾਣਾ ਇੱਕ ਮਿੰਟ ਵਿੱਚ ਦੀ। ਹਜੇ ਉਹਨਾਂ ਨੇ ਵੀ ਤੁਹਾਨੂੰ ਬੁਲਾਇਆ ਨਹੀਂ ਹੋਣਾ ਮੇਰੇ ਖਿਆਲ 'ਚ।
ਤਾਂ ਬੇਨਤੀ ਹੈ ਕਿ ਆਪਣਾ ਜਿਹੜਾ ਇਹ ਤੁਸੀਂ ਬੜਬੜਾ ਰਹੇ ਹੋ, ਪਤਾ ਨਹੀਂ ਕਿਹੜੀ ਬੁਖਲਾਹਟ ਵਿੱਚ ਹੋ ਤੁਸੀਂ ਲੋਕੀ, ਇਹਨੂੰ ਬੰਦ ਕਰੋ ਤੇ ਆਪਣੀ ਜਿਹੜੀ ਆਪਣੀ ਇੱਜ਼ਤ ਹੈ ਨਾ, ਉਹਦੀ ਰਾਖੀ ਆਪ ਕਰੋ। ਤੁਸੀਂ ਆਪਣੀਆਂ ਇੱਜ਼ਤਾਂ ਆਪ ਹੀ ਉਡਾ ਰਹੇ ਹੋ, ਤੁਹਾਨੂੰ ਪਤਾ ਨਹੀਂ ਹੈ। ਜਰਾ ਕਮੈਂਟਸ ਪੜ੍ਹਿਆ ਕਰੋ, ਲੋਕੀ ਤੁਹਾਨੂੰ ਕੀ ਕੀ ਕੁਝ ਬੋਲ ਰਹੇ ਹੈ, ਕੀ ਕੀ ਗੱਲਾਂ ਕਰ ਰਹੇ ਹੈ ਲੋਕੀ ਤੁਹਾਡੇ ਪਿੱਛੇ, ਕਿਉਂਕਿ ਹਰ ਇੱਕ ਬੰਦੇ ਨੂੰ ਤੁਹਾਡੇ ਚਿਹਰੇ ਦਾ ਪਤਾ ਹੈ ਕਿ ਤੁਸੀਂ ਕੀ ਚੀਜ਼ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।